ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਹਾਂ ਜੀ, ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਝੋਟੀ ਸੇਲ ਕਰ ਰਹੇ ਆ। ਥੋੜੇ ਦਿਨਾਂ ਦੀ ਕੱਚੀ ਆ, ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਆਪਣਾ ਨਾਮ ਸ਼ੁਕਰ ਸਿੰਘ ਹੈ ਜੀ।
ਹੂੰ।
ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਹਨਾ? ਤਹਿਸੀਲ ਫੂਲ।
ਫੂਲ ਜੀ।
ਤੇ ਨੇੜੇ ਦੇ ਪਿੰਡ ਆਪਾਂ ਨੂੰ ਬਾਈ?
ਨੇੜੇ ਦੇ ਪਿੰਡ ਜਲਾਲ, ਰਾਮੂਆਣਾ, ਕੋਰ ਸਿੰਘ ਵਾਲਾ, ਕੇਸਰ ਵਾਲਾ, ਆਕਲੀਆ।
ਹੂੰ। ਠੀਕ ਹੈ। ਤੇ ਭਗਤਾ ਵੀ ਨੇੜੇ ਹੀ ਆ ਨਾ ਇੱਥੋਂ?
ਹਾਂਜੀ, ਭਗਤਾ ਵੀ ਨੇੜੇ।
ਕੰਟੈਕਟ ਨੰਬਰ ਬੋਲ ਦਈਏ ਆਪਣਾ ਬਾਈ।
ਉਨਾਸੀ ਸੱਤ ਸੈਂਤੀ ਨੜਿਨਵੇਂ ਚਾਰ ਅਠਾਈ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖ ਰਹੇ ਆ ਆਪਣੇ ਘਰ ਦੀ ਆ ਗਈ?
ਹਾਂਜੀ, ਘਰ ਦੇ ਬਈ।
ਕਿਹੜਾ ਸੂਆ ਬਾਈ ਸੂੰਦੀ?
ਇਹ ਦੂਜਾ ਸੂਆ ਸੂੰਦੀ।
ਦੂਜਾ ਸੂਆ ਸੂੰਦੀ ਆ। ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ?
ਇਹ ਬਸ ਚਾਰ ਪੰਜਾਂ ਦਿਨਾਂ ਦੀ ਕੱਚੀ।
ਚਾਰਾਂ ਪੰਜਾਂ ਦਿਨਾਂ ਦੀ ਬਾਈ ਕਹਿੰਦੇ ਕੱਚੀ ਆ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ ਪਿਛਲੇ ਸੂਏ?
ਇਹਨੇ ਪੰਦਰਾਂ ਸੋਲਾਂ ਲੀਟਰ ਕੱਢੇ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੋਂ?
ਐਤਕੀ ਬਸ ਸਤਾਰਾਂ ਅਠਾਰਾਂ ਕਿਲੋ ਦੇ ਦੂ।
ਊਂ ਸਾਊ ਸੀਲ ਆ?
ਹਾਂਜੀ ਸਰ।
ਤੇ ਕਿੰਨਾ ਕੁ ਟਾਈਮ ਦੁੱਧ ਦਿੰਦੀ ਆ?
ਇਹ ਬਾਈ ਛੇ ਸੱਤ ਮਹੀਨੇ ਦੇ ਜਾਂਦੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਕੱਦ ਕਾਠ ਆਪਾਂ ਚੈੱਕ ਕਰਾਣੇ ਬਾਈ, ਜਾਇਓ ਮਾੜਾ ਜਿਹਾ ਬਰੋਬਰ, ਆਪਾਂ ਦਿਖਾਈ ਦਿੰਨੇ ਆ ਵੀ ਕਿੱਡਾ ਕੱਦ ਆ। ਤੁਹਾਡਾ ਕਿੰਨਾ ਕੱਦ ਹੋਊ ਬਾਈ?
ਮੇਰਾ ਪੰਜ ਫੁੱਟ ਸੱਤ ਇੰਚ ਕੱਦ ਹੈ।
ਪੰਜ ਫੁੱਟ ਸੱਤ ਇੰਚ ਬਾਈ ਦਾ ਬਾਈ ਕੱਦ ਆ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ। ਮੈਂ ਕਹਿਣਾ ਵੀ ਘੱਟੋ ਘੱਟ ਨਾ ਵਾਲਾ ਸਾਢੇ ਪੰਜ ਫੁੱਟ ਕੱਦ ਹੋਊਗਾ ਨਾ?
ਹਾਂਜੀ।
ਹੂੰ, ਸਹੀ ਗੱਲ ਆ ਬਾਈ, ਸਾਢੇ ਪੰਜ ਫੁੱਟ ਕਰਮ ਵਾਲੀ ਦਾ ਕੱਦ ਹੋਊਗਾ ਘੱਟੋ ਘੱਟ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹ ਤੋਂ ਤੁਹਾਨੂੰ ਦੁੱਧ ਦੀ?
ਇਹ ਤੋਂ ਸਤਾਰਾਂ ਅਠਾਰਾਂ ਕਿਲੋ ਉਮੀਦ ਹੈ ਜੀ।
ਠੀਕ ਆ। ਤੇ ਚੋਣ ਚਵਾ ਕਿਵੇਂ ਦਾ ਸੀ?
ਚੋਣ ਚਵਾ ਨੰਬਰ ਇੱਕ ਹੈ ਜੀ।
ਚੋਣ ਚਵਾ ਬਾਈ ਕਹਿੰਦੇ ਇੱਕ ਨੰਬਰ ਸੀਗਾ ਬਾਈ। ਥਣਾਂ ਦਾ ਸਾਈਜ਼ ਚੈੱਕ ਕਰਵਾਉਣਾ, ਬਹੁਤ ਚੰਗਾ ਥਣ ਹੈਗਾ, ਇੱਕੋ ਜਿਹਾ ਥਣ ਆ ਗਿਆ। ਤੇ ਕਿੰਨੇ ਕੁ ਦਿਨ ਹਜੇ ਬਾਈ ਲੈ ਜੂ ਐਸਟੀਮੇਟ?
ਹਜੇ ਚਾਰ ਪੰਜ ਦਿਨ ਲਈ।
ਚਾਰ ਤੋਂ ਪੰਜ ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਤੇ ਖੋਲ ਦਿਓ ਬਾਈ, ਮਾੜੀ ਜਿਹੀ ਤੋਰ ਦਿਓ ਖੋਲ ਕੇ। ਤੇ ਬਾਕੀ ਜੇ ਗੱਲ ਕਰੀਏ ਪਲੀ ਸਮੇਂ ਦੀ ਬਾਈ, ਕੱਦ ਦੀ, ਵਜਨ ਵਜੂਦ ਦੀ, ਬਹੁਤ ਸੋਹਣਾ ਕੱਦ ਕਾਠ ਆ, ਲਿੱਸੀ ਨਹੀਂ ਲਾਮੀ ਨਹੀਂ। ਬਾਕੀ ਸਿੰਗਾਂ ਦੀ ਜਿਹੜੀ ਕੁਆਲਿਟੀ ਆ ਬਹੁਤ ਚੰਗੀ ਆ, ਨਾਲੋਂ ਹੀ ਸਿੰਗ ਮੋੜੇ ਵੇ ਕਰਮ ਵਾਲੀ ਦੇ। ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਸਿੰਗ ਆ ਗਿਆ, ਗੋਲ ਸਿੰਗ ਆ ਜਮਾ, ਨਾਲੋਂ ਆਪਾਂ ਕਹਿ ਸਕਦੇ ਹਾਂ ਕਰਮ ਵਾਲੀ ਦਾ ਮੋੜਿਆ ਵਾ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਤੋਰਾ ਆ ਗਿਆ। ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ ਦੀ ਗੱਲ ਕਰੀਏ, ਲੰਬਾਈ ਦੀ ਗੱਲ ਕਰੀਏ, ਫੁੱਲ ਆ। ਕੋਈ ਵੀ ਵੀਰ ਛੋਟੀ ਜਾਂ ਲਿੱਸੀ ਲਾਮੀ ਨਾ ਮੰਨ ਕੇ ਆਇਓ, ਬਹੁਤ ਸੋਹਣੇ ਢਾਂਚੇ ਚ ਕਰਮ ਵਾਲੀ। ਬਾਕੀ ਜਿਹੜਾ ਲੇਵਾ ਆ ਗਿਆ, ਟਾਇਟ ਆ ਗਿਆ ਬਾਈ, ਹਜੇ ਕੱਚੀ ਦੱਸਦਾ ਬਾਈ ਪੰਜ ਤੋਂ ਛੇ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕਿਉਂਕਿ ਵਧੀਆ ਹਵਾਨਾ ਇਹਨੇ ਤਿਆਰ ਕਰਨਾ। ਹਵਾਨਾ ਵਧੀਆ ਤਿਆਰ ਕਰਦੀ ਹੋਊ ਬਾਈ?
ਹਾਂਜੀ ਹਾਂਜੀ, ਪੂਰਾ ਵਧੀਆ।
ਠੀਕ ਹੈ ਬਾਈ, ਮੋੜ ਲਿਓ ਬਾਈ, ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਇਹਦਾ ਇੱਕ ਲੱਖ ਅੱਸੀ ਹਜ਼ਾਰ ਹੈ।
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ।
ਹਾਂਜੀ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂਜੀ, ਮਾਨਤਾਨ ਕਰਦੇ।
ਠੀਕ ਹੈ ਬਾਈ, ਇੱਕ ਲੱਖ ਤੇ ਬਾਈ ਅੱਸੀ ਹਜ਼ਾਰ ਰੁਪਈਆ ਬਾਈ ਕਹਿੰਦੇ ਮੁੱਲ ਆ। ਬਾਕੀ ਆਏ ਗਏ ਦਾ ਮਾਨਦਾਨ ਜ਼ਰੂਰ ਹੋ ਜਾਊਗਾ। ਕੱਦ ਦਾ ਅੰਦਾਜ਼ਾ ਤਾਂ ਬਾਈ ਇੱਥੋਂ ਹੀ ਲਾ ਲਓ, ਬਾਈ ਦੀਂਦਾ ਨਹੀਂਗਾ ਤੁਰਿਆ ਜਾਂਦਾ, ਕਿਉਂਕਿ ਐਡਾ ਕਿ ਇਹਦਾ ਕਰਮ ਵਾਲੀ ਦਾ ਕੱਦ ਕਾਠ ਆ।
ਵਧੀਆ ਫੀਡਿੰਗ ਵਾਲਿਆਂ ਨੂੰ ਹਵਾਨਾ ਲੱਗਿਆ ਵਾ। ਤੇ ਮੁੱਲ ਵੀ ਬਾਈ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਬਾਈ ਨੇ ਇਹਦਾ ਬਾਈ ਮੁੱਲ ਕਰਿਆ। ਬਾਕੀ ਬਾਈ ਕਹਿੰਦੇ ਆਏ ਗਏ ਤਾਂ ਮਾਨ ਤਾਨ ਜ਼ਰੂਰ ਕਰ ਦਿਆਂਗੇ। ਬਾਕੀ ਬਾਲਟਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਕੱਢਣੀਆਂ ਫੇਰ ਜਾ ਕੇ ਤੇ ਕਰਮ ਵਾਲੇ ਨੇ ਸੋਨਾ ਵਾਲਾ ਚੈੱਕ ਕਰਵਾਉਣਾ। ਹਵਾਨਾ ਹਵਾਨਾ ਬਹੁਤ ਸੋਹਣਾ ਤਿਆਰ ਕਰੂਗੀ, ਟਾਇਟ ਲੇਵਾ ਆਪਾਂ ਕਹਿ ਸਕਦੇ ਹਾਂ ਤਿਆਰ ਕਰੂਗੀ। ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ। ਜੇ ਕਿਸੇ ਵੀ ਵੀਰ ਨੂੰ ਝੋਟੀ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਬਾਈ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।